ਜਿੱਥੇ ਕਿ ਕਿੰਨੇ ਲੰਬੇ ਸਮੇਂ ਤੋਂ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਉੱਥੇ ਇਸ ਮੌਕੇ ਪਿੰਡ ਦੇ ਲਾੜੇ ਵੱਲੋਂ ਕਿਹਾ ਗਿਆ ਕਿ ਸਾਡੀ ਆਉਣ ਵਾਲੀਆਂ ਨਸਲਾਂ ਅਤੇ ਫਸਲਾਂ ਨੂੰ ਬਚਾਉਣ ਲਈ ਸਾਡੇ ਬਜ਼ੁਰਗ ਪੋਹ ਦੀਆਂ ਰਾਤਾਂ ਅਤੇ ਜੇਠ ਹਾੜ ਦੀ ਧੁੱਪ ਵਿੱਚ ਸਾਲ ਤੋਂ ਵੱਧ ਸਮੇਂ ਦੇ ਖੁੱਲ੍ਹੇ ਆਸਮਾਨ ਥੱਲੇ ਬੈਠੇ ਸੰਘਰਸ਼ ਲੜ ਰਹੇ ਹਨ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਸਾਡੇ ਆਉਣ ਵਾਲੇ ਭਵਿੱਖ ਲਈ 26 ਨਵੰਬਰ 2024 ਦੇ ਆਪਣੇ ਸਰੀਰ ਉੱਪਰ ਦੁੱਖ ਝੇਲਦੇ ਹੋਏ ਮਰਨ ਵਰਤ ਉੱਪਰ ਬੈਠੇ ਨੇ। ਇੱਥੇ ਇਸ ਮੌਕੇ ਲਾਣੇ ਵੱਲੋਂ ਦੱਸਿਆ ਗਿਆ ਕਿ ਅੱਜ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਲਈ ਚੱਲਿਆ ਹਾਂ, ਪਰ ਜਦੋਂ ਬਾਰਡਰ ਉੱਪਰ ਬੈਠੇ ਸੰਘਰਸ਼ ਲੜ ਰਹੇ ਹਨ, ਉਹ ਸਾਡੇ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਹੇ ਹਨ। ਇਸ ਲਈ ਸਾਡੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਕਿ ਆਪਣੇ ਨਸਲਾਂ ਬਚਾਉਣ ਲਈ ਅਸੀਂ ਆਪਣੇ ਬਾਰਡਰ ਉੱਪਰ ਬੈਠੇ ਬਜ਼ੁਰਗ ਅਤੇ ਨੌਜਵਾਨ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰੀਏ।
ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਕਿਸਾਨ ਆਪਣੇ ਬਾਰਡਰ ਤੇ, ਖਨੌਰੀ ਬਾਰਡਰ ਤੇ ਪਹੁੰਚੋ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਹਾਂਜੀ, ਅੱਜ ਆਪਣੇ ਛੋਟੇ ਭਰਾ ਮਨਦੀਪ ਸਿੰਘ ਸੰਧੂ, ਪਿੰਡ ਸੱਕਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੀ ਮੈਰਿਜ ਸੀ। ਸਾਡੇ ਚਾਚਾ ਜੀ ਜਸਕਰਨ ਸਿੰਘ ਸੰਧੂ ਵੱਲੋਂ ਮੈਸੇਜ ਲੱਗਿਆ ਸੀ ਕਿ ਆਪਾਂ ਜਿੰਨੀਆਂ ਵੀ ਗੱਡੀਆਂ ਲੈ ਕੇ ਜਾਣੀਆਂ, ਜਿੰਨੇ ਵੀ ਵਹੀਕਲ ਬਰਾਤ ਲੈ ਕੇ ਜਾਣੇ ਆ, ਸਾਰਿਆਂ ਤੇ ਬਕਾਇਦਾ ਕਿਸਾਨੀ ਵਾਲੇ ਝੰਡੇ ਅਤੇ ਪੋਸਟਰ ਜਿਹੜੇ ਖਨੌਰੀ ਚੱਲੋ ਦੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੀ ਸਪੋਰਟ ਦੇ ਵਿੱਚ ਜੋ ਰਤਨਪੁਰਾ, ਸ਼ੰਭੂ ਦੇ ਖਨੌਰੀ ਤੇ ਲੰਮੇ ਸਮੇਂ ਤੋਂ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਜਿਹੜਾ ਹੱਕੀ ਮੰਗਾਂ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਿਨਾਂ ਕਿਸੇ ਅਨਾਜ ਦਾ ਦਾਣਾ ਖਾਧੇ ਤੋਂ ਅੱਜ 84 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹਨ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਸੀ ਆਪਾਂ ਪ੍ਰਚਾਰ ਕਰਨਾ। ਬਹੁਤ ਹੀ ਵਧੀਆ ਲੱਗਿਆ ਜਦੋਂ ਕਿ ਨੌਜਵਾਨ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ। ਜੇ ਕੋਈ ਨੌਜਵਾਨ ਆਪਦੇ ਖੇਤੀ ਖਾਤਰ, ਜ਼ਮੀਨ ਖਾਤਰ ਇਸ ਅੰਦੋਲਨਾਂ ਦੇ ਵਿੱਚ ਜਿਹੜੇ ਹਿੱਸਾ ਲੈਂਦੇ ਆ, ਅੱਜ ਆਪਣੇ ਖੁਸ਼ੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਅੰਦੋਲਨ ਨੂੰ ਵੀ ਮਤਲਬ ਲੋਕਾਂ ਦੇ ਵਿੱਚ ਲਿਜਾਣ ਦੀ ਜਿਹੜੀ ਹੈਗੀ ਆ ਗੱਲ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।